ਗੁੱਡ ਮਾਰਨਿੰਗ, ਮੈਂ ਜੀਵਨ। ਅੱਜ ਅਸੀਂ ਐਕਸਰਸਾਈਜ਼ ਗਰੁੱਪ ਚੰਡੀਗੜ੍ਹ ਲੇਕ ਤੇ ਇਕੱਠੇ ਹੋਏ ਹਾਂ।
ਕਈ ਐਡੇ ਘਟੀਆ ਸੀਗੇ, ਵਰਕਸ਼ਾਪਾਂ 'ਚ ਰਲਿਆ ਤੇਲ ਪਾ ਕੇ ਵਿੱਚ ਰਲਾ ਕੇ ਕਰ ਲੈਣੇ।
ਤੇ ਆਓ ਤੁਹਾਨੂੰ ਅੱਜ ਆਪਣੇ ਭਰਾਵਾਂ ਨਾਲ ਮਿਲਾਨਾ। ਇਹ ਸਾਡੇ ਵੀਰ ਹੈ ਜਿਹੜੇ ਕਿ ਸਾਲ ਬਾਅਦ ਮਿਲੇ ਹਾਂ ਅਸੀਂ, ਅੱਜ ਨਵੇਂ ਸਾਲ ਤੇ ਇਕੱਠੇ ਹੋਏ ਹਾਂ।
ਹੂੰ ਸੂਰਜ ਸੂਰਜ ਆਇਆ ਕਰਦਾ ਸੀ।
ਇਹ ਸਾਡੇ ਟੀਮ ਲੀਡਰ,
ਬਹੁਤ ਸੁਲਝੇ ਹੋਏ, ਪਰ ਅੱਜ ਕੱਲ੍ਹ ਥੋੜੇ ਉਲਝੇ ਹੋਏ
ਸਾਡੇ ਵਿੱਚ ਤਾਊ ਜੀ ਵੀ ਆ ਰਹੇ ਹੈ, ਬਿੱਲਾ ਭਾਜੀ।
ਹੈ। ਮੈਂ ਕਿਹਾ ਤਾਂ ਕਿਹੜਾ ਕੰਮ ਚੱਲ ਪਿਆ?
ਇਹ ਤਾਊ ਜੀ ਸਾਡੇ।
ਉਹ ਵੱਡੇ ਤਾਂ ਆ ਗਿਆ।
ਹਾਂਜੀ ਹਾਂਜੀ, ਉਹ ਬਾਬਾ ਜੀ ਸਾਡੇ ਅੱਗੇ।
ਬਾਬਾ ਜੀ ਹੈ, ਬਾਬਾ ਜੀ।
ਮਹਾਂਪੁਰਸ਼ ਹੈ, ਕਹਿੰਦਾ ਆਪ ਪੁਰਸ਼ ਹੀ ਨਹੀਂ ਹੈ।
ਇਹ ਸਾਡੇ ਭਾਜੀ, ਸਾਲ ਬਾਅਦ ਮੁਲਾਕਾਤ ਹੋਈ ਸਾਰੇ ਅੱਜ।
ਲਾਹੌਲ ਵਿਲਾ
ਸਾਡੇ ਦੋ ਉੜਦੇ ਪੰਛੀ ਜਾ ਰਹੇ ਆ ਅੱਗੇ, ਜਿਹਦਾ ਨਾਮ ਡਾਕਟਰ ਸਾਹਿਬ, ਇਹ ਹੈ ਡਾਕਟਰ ਸੱਜਣ ਜੀ, ਤੇ ਇਹ ਸਾਡੇ ਬਾਬਾ ਜੀ jiwan Singh ਸੈਕਟਰ ਵੀਹ ਵਾਲੇ।
ਬਾਬਾ ਜੀ ਉਮਰਾ ਨੰਗਲ।
ਭਾਜੀ, ਕਿਸ ਤਰ੍ਹਾਂ ਤੁਹਾਨੂੰ ਅੱਜ ਮਿਲ ਕੇ ਫਿਰ ਅੱਜ?
ਕਿਹਦੇ ਨਾਲ ਮਿਲ ਕੇ? ਤੇਰੇ ਨਾਲ?
ਮੇਰੇ ਨਾਲ ਹੋਰ ਕਿੰਨਾ ਮਿਲਣੇ ਓਏ?
ਅੱਛਾ, ਬਹੁਤ ਵਧੀਆ, ਬਹੁਤ ਵਧੀਆ।
ਅੱਜ ਕੱਲ੍ਹ ਜੀਵਨ ਭਾਜੀ, ਕੀ ਗੱਲ ਸੀ ਬਾਬਾ ਜੀ ਬਣ ਕੇ ਸਰ?
ਦੁਬਾਰਾ ਪੰਜ ਮਾਰਚ ਦਾ ਇੰਤਜ਼ਾਰ ਹੈ।
ਹਾਂਜੀ ਹਾਂ, ਬਿਲਕੁਲ, ਪੰਜ ਮਾਰਚ ਬਰਥਡੇ ਆਪਣਾ। ਇਸ ਵਾਰ ਇੱਕ ਜੀਵਨ ਨਹੀਂ, ਦੋ ਜੀਵਨ ਪਾਰਟੀ ਕਰਨਗੇ ਅਸੀਂ।
ਇਸ
ਇੱਕ ਤਾਂ ਖੁਸ਼ੀ
ਦੂਜਾ ਜੀਵਨ ਤਾਂ ਹੈ ਹੀ ਨਹੀਂ, ਦਿਖਾਈ ਨਹੀਂ ਦੇ ਰਿਹਾ ਕਿੱਥੇ ਆ।
ਦੂਜੇ ਦੂਜੇ ਜੀਵਨ ਨੂੰ ਜਿਹੜਾ ਲਾਰਾ ਲਾਇਆ ਸੀ,
ਖੁਸ਼ੀ ਕਰਕੇ। ਆਹ ਦੇਖੋ ਸਾਡੇ ਜੀਵਨ ਭਾਜੀ, ਇਹ ਸਾਡੇ ਜੀਵਨ ਭਾਜੀ ਹੈ, ਦਾੜੀ ਵਾਲੇ ਬਾਬਾ ਜੀ।
ਦਾੜੀ ਵਾਲੇ ਬਾਬਾ।
ਤੇ
ਇਸ ਤਰ੍ਹਾਂ ਸਰਦੀਆਂ ਮਾਰਚ ਤੱਕ ਤਾਂ ਇਹ ਕਲੀਨ ਸ਼ੇਵ ਹੋਣੇ ਹੈ।
ਬਿਲਕੁਲ ਸਹੀ ਹੈ, ਨਹੀਂ ਕੁਝ ਪਤਾ ਵੀ ਨਹੀਂ ਹੈ ਕਿਉਂਕਿ
ਨਾ ਨਾ, ਪੱਕਾ ਹੋਣਾ।
ਗੱਬਰੀ ਦਾ ਵਿਆਹ ਕਦੋਂ ਵੀ ਹੋ ਸਕਦਾ।
ਸੋਹਣੇ ਸੋਹਣੇ ਲੱਗਦੇ ਆ, ਇਹ ਗੱਲ।
ਚਲੋ ਆਪਾਂ ਕਰਾ ਦੇਣੇ, ਆਪਾਂ ਲੈ ਕੇ ਹੀ ਐਸੀ ਜਗ੍ਹਾ ਤੇ ਜਾਣਾ, ਆਪੇ ਹੋ ਜਾਣਾ, ਠੀਕ ਹੈ ਨਾ?
ਇਹ ਕਰਾ ਇਹ ਨਹੀਂ ਹਟਦੇ, ਇਹ ਕਰਵਾ ਕੇ ਹਟਣਗੇ। ਤੇ ਅੱਜ ਹੀ ਸਾਰੇ ਲੇਕ ਤੇ ਇਕੱਠੇ ਹੋਏ ਆ।
ਤੁਸੀਂ ਇਹ ਦੱਸੋ, ਤੁਹਾਨੂੰ ਇੰਨੇ ਚਿਰ ਬਾਅਦ ਸਾਡੇ ਗਰੁੱਪ ਦੀ ਯਾਦ ਆਈ, ਤੁਹਾਨੂੰ ਅੱਜ ਕਿੱਦਾਂ ਮਹਿਸੂਸ ਹੋ ਰਿਹਾ
ਹਾਂਜੀ, ਮੈਂ ਤੁਹਾਨੂੰ ਸਾਰੇ ਬਹੁਤ ਮਿਸ ਕੀਤਾ,
ਹੈ?
ਲੱਗ ਰਿਹਾ ਦੁਬਾਰਾ ਜਵਾਨ ਹੋ ਗਿਆ।
ਮੈਂ ਇੰਨਾ ਜ਼ਿਆਦਾ ਮਿਸ ਕੀਤਾ ਕਿ ਬਸ ਪੁੱਛੋ ਨਾ।
ਨਹੀਂ
ਪਿਛਲੀ ਵਾਰ ਸੰਡੇ ਆਣਾ ਸੀ, ਬਾਰਿਸ਼ ਆਉਣ ਲੱਗ ਗਈ।
ਨਹੀਂ, ਤੁਸੀਂ ਇਹ ਕਦੇ ਸੋਚਿਆ ਸੀਗਾ ਕਿ ਕਿ ਕਦੇ ਮੈਂ ਦੁਬਾਰੇ ਫਿਰ ਝੀਲ ਤੇ ਜਾਵਾਂਗਾ ਇਸ ਗਰੁੱਪ ਨਾਲ?
ਨਹੀਂ ਨਹੀਂ, ਮੈਂ ਮੈਂ ਬਿਲਕੁਲ ਸੋਚਿਆ ਸੀ, ਮੇਰੇ ਵਾਸਤੇ ਸਰਪ੍ਰਾਈਜ਼ ਹੈ ਬਿਲਕੁਲ ਇਹ, ਕਿਉਂਕਿ ਅੱਜ ਦਾ ਮੌਸਮ ਤੇ ਸਭ ਤੋਂ ਵੱਡੀ ਗੱਲ ਹੈ ਕਿ ਜੀਵਨ ਭਾਈ ਦਾ ਜੋ ਰੂਪ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਇੱਕ ਨਵੇਂ ਸਾਲ 'ਚ ਇੱਕ ਨਵੀਂ ਚੀਜ਼, ਨਵੀਂ ਲੁੱਕ।
ਹਾਂ, ਵੈਰੀ ਗੁੱਡ। ਉਹ ਵੀ ਨਵੇਂ ਸਾਲ ਚ। ਹਾਏ ਹਾਏ ਹਾਏ, ਨਵੀਂ ਲੁੱਕ।
ਤੇ ਸਾਡੇ ਜਿਹੜੇ ਡਾਕਟਰ ਸਾਹਿਬ ਹੈਗੇ ਆ, ਇਹ ਤਾਂ ਸਾਡੇ ਫਿਰ ਤੁਮ ਜੈਸੇ ਬੇਵੜੋਂ ਕਾ ਸਹਾਰਾ ਹੈ ਦੋਸਤ।
ਠੀਕ ਹੈ, ਬਹੁਤ ਵਧੀਆ ਹੈ, ਬਹੁਤ ਵਧੀਆ।
ਪਿੱਛੇ ਮਣੀ ਭਾਜੀ ਸਾਡੇ ਆ ਰਹੇ।
ਇਹ ਇਹ ਦੋਵੇਂ ਬੇਵੜੇ ਹੈਗੇ।
ਇਹ ਮੌਸਮ ਹੈਗਾ, ਮੈਂ ਨਹੀਂ ਹੈ ਬਈ, ਇਹ ਦੋਨੋਂ
ਹਾਂ,
ਕਿੱਲੇ ਲਿਆ ਕੇ ਗਾਂ ਗਿਆ
ਇਹ ਦੋਨੋਂ ਇਹ ਦੋਨੋਂ
ਐਕਚੁਅਲੀ ਕਹਿ ਰਿਹਾ ਇਹ ਦੋਨੋਂ ਕਸੌਲੀ ਚਲੋ, ਉੱਥੇ ਡਿਸਾਈਡ ਹੋਏਗਾ।
अच्छा, मतलब ये दोनों है, मतलब मेरे को छोड़ के बाकी सब जायज है, मेरा कुछ नहीं है।
ਜ਼ਮੀਨ ਸਾਡੀ ਤਾਂ।
ਅੱਛਾ,
ਸ਼ੱਕਰ
ਚਲੋ ਯਾਰ ਮਿੱਤਰੋ,
ਵਾਹ ਕੇ ਜੋ ਮਰਜ਼ੀ ਛੱਡਦੇ, ਮੈਂ ਜੋ ਲਾਠੀਆਂ ਨੂੰ ਖੜਦਾ
क्या बात है। ਪਰ ਇੱਕ ਗੱਲ ਹੈ ਜੀਵਨ ਭਾਈ, ਬਹੁਤ ਸੋਹਣੇ ਲੱਗ ਰਹੇ, ਮਜ਼ਾ ਆ ਗਿਆ।
ਹਾਂ ਚਲੋ,
ਹੋਰ ਮੈਨੂੰ ਬਹੁਤ ਉਹਦਾ ਸੌਦੇ ਨਿਆਣਾ ਨੇ ਮੁੰਡਾ ਨਹੀਂ ਕੋਈ ਵੀ। ਕੁੜੀਆਂ ਕੁੜੀਆਂ ਸੀਗੀਆਂ, ਕੁੜੀਆਂ ਵਿਆਹਤੀਆਂ।
ਸਿੰਘ is king. ਹੁਣ ਤਾਂ ਪਾਰਟੀ ਬਣਦੀ ਹੈ ਫਿਰ,
ਇਹ ਆ ਦੇਖ, ਇਹ ਹੈ ਵੀਡੀਓ।
ਸੀ ਉਹਦਾ ਜਵਾਈ ਖੇਤੀਬਾੜੀ ਕਰਦਾ ਸੀ।
ਪਾਰਟੀ ਬਣਦੀ ਹੈ ਫਿਰ।
ਪਾਰਟੀ ਅੱਜ ਕਰ
ਵਾਹ ਵਾਹ,
ਦੇ ਨੇੜੇ
ਬਿਲਕੁਲ।
ਓਏ, ਅਸੀਂ ਕਦੋਂ ਮੁੱਕ ਰਹੇ ਆ?
ਉਹ ਕਹਿੰਦਾ ਵੇਚੋ।
ਜਦੋਂ ਮਰਜ਼ੀ ਕਰਦੇ, ਆਪਾਂ ਪਹੁੰਚ ਜਾਂਗੇ।
ਅਸੀਂ ਤਾਂ ਭਜਾ ਕੇ ਭੱਜਣ ਵਾਲੇ ਆ।
ਲੌਂਗ ਲੈਚੀਆਂ ਵਾਲੀ।
ਉਹ ਸਾਰਾ ਵੇਚ ਕੇ ਨਾ
ਹੈ ਵੀ ਹੈ ਡਾਕਟਰ, ਮੈਂ
ਲੌਂਗ ਲਾਚੀਆਂ ਵਾਲੀ ਯਾਦ ਕਰਦਾ।
ਕੁੜੀ ਕੋਲ ਚਲ ਗਿਆ।
ਤਾਂ ਭਜਾ ਕੇ ਭੱਜਣ ਵਾਲੇ ਆ ਵੀਰੇ।
ਹੁਣ ਕਹਿੰਦੇ ਪਾਪਾ ਜੀ ਤੁਸੀਂ ਸਾਡੇ ਕੋਲ ਆਓ।
ਲਓ ਜੀ, ਗੱਲਬਾਤ ਕਰਦੇ ਜਾਓ ਆਪਣੀ।
ਸਾਰੀ ਬਹੁਤ ਜ਼ਿਆਦਾ ਮਜ਼ਾ ਆ ਰਿਹਾ।
ਤਾਊ ਜੀ, ਕਿੱਦਾਂ ਲੱਗ ਰਿਹਾ?
ਮੌਸਮ ਮੌਸਮ ਸੁਹਾਵਣਾ।
ਹਾਂ ਹਾਂ ਦੇਖੋ, ਅੱਜ ਸਾਨੂੰ ਦੋ ਨਵੇਂ ਚਿਹਰੇ ਮਿਲੇ, ਇੱਕ ਤਾਂ ਜੀਵਨ ਭਾਜੀ ਤੇ ਸਾਡੇ ਇੱਕ ਤਾਊ ਜੀ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਠੰਡ
ਵਧੀਆ।
ਕਾਫੀ।
ਦੇ ਠੰਡ ਨਾਲ ਕਿੰਨਾ ਪਰੇਸ਼ਾਨ ਹੈ, ਕਿੰਨਾ ਕਵਰ ਹੋ ਕੇ ਆਏ ਹੈ,
ਗਮਛਾ ਪਹਿਨ ਕੇ ਆਂਦੇ ਸੀ।
ਕਿਉਂਕਿ ਉਹ ਵੀ ਲੇਕ ਤੇ ਇਸ ਉਮਰ ਵੀ ਹਿੰਮਤ
ਓਹ
आठ आठ
ਇਹਨਾਂ ਦੀ ਜੋ ਲੇਕ ਤੇ ਸੈਰ ਕਰਨ ਸਾਡੇ ਤਾਊ ਜੀ ਆਏ ਸਾਡੇ ਨਾਲ, ਨਹੀਂ ਤਾਂ ਆਮ ਲੋਕ ਤਾਂ ਘਰੇ ਰਜਾਈਆਂ ਬੈਠੇ ਰਹਿੰਦੇ ਆ।
लाइव करके क्या?
ਹਾਂ ਜੀ, ਹਾਂਜੀ।
हाँ, तो मार होगा तो बोलता नहीं बोल रहे मुझे।
ਵਾਹ ਜੀ ਵਾਹ, ਓਹੋ, ਅਰੇ ਧਰਤੀ ਹੈ ਕਿ।
ਤਾਊ ਤਾਊ ਮਸ਼ਹੂਰ ਕਰੋਗੇ ਤਾਊ ਕੋ।
तो जी हाँ,
ਇਹ ਸਾਡੇ ਤਾਊ ਹੈ ਬਿੱਲਾ ਭਾਈ, ਸਾਡੇ ਤਾਊ। ताऊ कहता मैं आऊं।
अरे ताऊ के बारे में सोचते तो नहीं हम शाम में कुछ।
ਕਿਉਂ ਮਨੇ
ना सोचते हैं जी,
ਹਾਂ, ਤਾਊ ਦੀਆਂ
ਗੱਲਾਂ
मैसेज तो करते हैं।
ਹੱਡੀਆਂ, ਤਾਊ ਦੀਆਂ ਹੱਡੀਆਂ
ਗੱਲਾਂ ਹੀ। ਹਾਂ।
मैसेज मैसेज तो करते हैं हम लोग, पर आते नहीं आप।
ਠੱਠਰ ਕਰਨ ਡਈਆਂ।
ना ना ना।